ਆ ਤੁਸੀਂ ਡਿਸਕ੍ਰਿਪਸ਼ਨ ਉੱਪਰ ਪੜ੍ਹ ਲਿਆ ਹੋਣਾ ਜਿਹੜਾ ਮੈਂ ਲਿਖਿਆ, ਭਾਈ ਸ਼ਬਦ ਇੱਕ ਪਵਿੱਤਰ ਸ਼ਬਦ ਆ। ਦੇਖੋ, ਜਿਹੜਾ ਭਾਈ ਸ਼ਬਦ ਆ ਉਹ ਪੰਜ ਪਿਆਰਿਆਂ ਦੇ ਨਾਮ ਨਾਲ ਲੱਗਦਾ ਵਾ, ਤੇ ਉਹ ਪੰਜ ਪਿਆਰਿਆਂ ਦੇ ਨਾਮ ਹੈਗੇ ਆ ਭਾਈ ਦਇਆ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ। ਇਹ ਪੰਜ ਪਿਆਰਿਆਂ ਦੇ ਨਾਮ ਦੇ ਨਾਲ ਭਾਈ ਸ਼ਬਦ ਲਗਾਇਆ ਗਿਆ ਵਾ। ਪਰ ਇੱਧਰ ਹੁਣ ਗੱਲ ਇਹ ਆ ਕਿ ਇਹ ਭਾਈ ਸ਼ਬਦ ਜਿਹੜਾ ਹੁਣ ਪੰਜ ਪਿਆਰਿਆਂ ਦੇ ਨਾਮ ਨਾਲ ਲੱਗ ਲੱਗਿਆ ਹੋਇਆ ਵਾ, ਇਹੀ ਭਾਈ ਸ਼ਬਦ ਨੂੰ ਕੁਛ ਕੁ ਲੋਕ ਇੱਕ ਨਸ਼ੇੜੀ ਬੰਦੇ ਦੇ ਨਾਮ ਨਾਲ ਲਗਾਇਆ ਜਾ ਰਿਹਾ ਵਾ। ਸਭ ਨੂੰ ਪਤਾ ਵਾ ਕਿ ਪੰਜ ਪਿਆਰਿਆਂ ਦੇ ਨਾਮ ਨਾਲ ਸਿਰਫ ਭਾਈ ਸ਼ਬਦ ਲੱਗਦਾ ਵਾ, ਤੇ ਪੰਜ ਪਿਆਰਿਆਂ ਦੀ ਪਦਵੀ ਜਿਹੜੀ ਆ ਉਹ ਬੜੀ ਉੱਚੀ ਤੇ ਸੁੱਚੀ ਆ। ਪਰ ਇੱਥੇ ਕੁਛ ਕੁ ਲੋਕ ਚਮਚਾਗਿਰੀ ਕਰਨ ਲੱਗੇ ਹੋਏ ਨੇ, ਅੰਧੇ ਭਗਤ ਬਣੇ ਹੋਏ ਨੇ ਕਿਸੇ ਬੰਦੇ ਦੇ, ਤੇ ਉਹ ਚਮਚਾਗਿਰੀ ਦੇ ਵਿੱਚ ਹੁਣ ਤੇ ਭਗਤੀ ਦੇ ਵਿੱਚ ਅੰਧੇ ਹੋ ਚੁੱਕੇ ਨੇ, ਅੰਧ ਭਗਤ ਬਣ ਚੁੱਕੇ ਨੇ। ਉਸ ਕਰਕੇ ਨਾ ਉਹ ਭਾਈ ਸ਼ਬਦ ਨਸ਼ੇੜੀ ਬੰਦੇ ਦੇ ਨਾਮ ਨਾਲ ਲਾਇਆ ਲਾ ਰਹੇ ਆ। ਦੇਖੋ, ਆਪਾਂ ਸਰਸੇ ਵਾਲਾ ਜਿਹੜਾ ਬਲਾਤਕਾਰੀ ਆ, ਉਹਦਾ ਕਿੰਨੀ ਵਾਰ ਕਿਹਾ ਵਾ ਕਿ ਦੇਖੋ ਜੀ ਉਹ ਉਹਦੀ ਜਿਹੜੇ ਅੰਧੇ ਭਗਤ ਨੇ, ਦੇਖੋ ਜੀ ਕੀ ਕੁਛ ਕਰਦੇ ਨੇ ਜਾ ਕੇ ਡੇਰਿਆਂ ਦੇ ਵਿੱਚ। ਉਹ ਆਪਾਂ ਸਾਰੇ ਕਹਿ ਦਿੰਦੇ ਆ ਕਿ ਭਾਈ ਦੇਖੋ ਇਹ ਅੰਨੇ ਹੋਏ ਹੋਏ ਨੇ ਭਗਤ, ਸਰਸੇ ਵਾਲੇ ਦੇ ਬਲਾਤਕਾਰੀ, ਉਹ ਬਲਾਤਕਾਰ ਦੀ ਉਹਨੂੰ ਸਜ਼ਾ ਮਿਲੀ ਹੋਈ ਆ, ਉਹ ਬਲਾਤਕਾਰੀ ਹੈਗਾ ਵਾ, ਤੇ ਉਹਦੇ ਜਿਹੜੇ ਭਗਤ ਅੰਨੇ ਹੋਏ ਫਿਰਦੇ ਆ ਹਜੇ ਵੀ ਉਹਨੂੰ ਬਾਬੇ ਨੂੰ ਪੂਜਦੇ ਫਿਰਦੇ ਆ। ਆਪਾਂ ਇਹ ਗੱਲ ਤਾਂ ਕਹਿ ਦਿੰਦੇ ਆ, ਪਰ ਇਹ ਗੱਲ ਜਦ ਆਪਣੇ ਤੇ ਆਪਣੇ ਕੁਛ ਕੁ ਬੰਦੇ, ਕੁਛ ਆਪਣੇ ਆਪਣੇ ਵਿੱਚੋਂ ਕੁਛ ਕੁ ਬੰਦੇ ਉੱਠ ਕੇ ਇੱਕ ਭਾਈ ਦੀ ਪਦਵੀ ਕਿਸੇ ਨਸ਼ੇੜੀ ਬੰਦੇ ਨੂੰ ਦਿੰਦੇ ਨੇ, ਉਦੋਂ ਆਪਾਂ ਕਿਹਾ ਤੇ ਚੁੱਪ ਹੋ ਜਾਂਦੇ ਆ। ਸਭ ਨੂੰ ਪਤਾ ਵਾ ਕਿ ਅੰਮ੍ਰਿਤਪਾਲ ਦਾ ਭਰਾ ਹਰਪ੍ਰੀਤ ਤੇ ਉਹਦਾ ਦੋਸਤ ਲਵਪ੍ਰੀਤ ਨਸ਼ੇ ਦੇ ਨਾਲ ਫੜੇ ਗਏ, ਉਹਨਾਂ ਦੀ ਡੋਪ ਟੈਸਟ ਰਿਪੋਰਟ ਵੀ ਪੋਜ਼ਿਟਿਵ ਆ ਗਈ, ਤੇ ਦੋਨੇ ਹੀ ਸ਼ਸਤਰਧਾਰੀ ਵੀ ਨਹੀਂ ਹੈਗੇ, ਨਾ ਲਵਪ੍ਰੀਤ ਆ ਤੇ ਨਾ ਹਰਪ੍ਰੀਤ ਆ। ਇਹ ਪਰਿਵਾਰ ਦੇ ਬਿਆਨ ਨੇ, ਦੋਨੇ ਹੀ ਸ਼ਸਤਰਧਾਰੀ ਵੀ ਨਹੀਂ ਹੈਗੇ, ਇਹ ਪਰਿਵਾਰ ਦੇ ਬਿਆਨ ਨੇ, ਸਾਡੇ ਨਹੀਂ ਹੈਗੇ। ਠੀਕ ਨਹੀਂ? ਤੁਸੀਂ ਧਿਆਨ ਨਾਲ ਚੈੱਕ ਕਰ ਲਓ। ਅੱਜ ਵੀ ਇੰਟਰਵਿਊ ਹੋਈ ਆ ਪੀਟੀਸੀ ਤੇ ਹਰਪ੍ਰੀਤ ਦੀ, ਉਹਦੇ ਵਿੱਚ ਦਿਖਾ ਦਿਓ ਮੈਨੂੰ ਕਿੱਥੇ ਉਹ ਲੱਗ ਰਹੇ ਆ ਕਿ ਉਹ ਅੰਮ੍ਰਿਤਧਾਰੀ ਨੇ। ਦੇਖ ਲਓ ਧਿਆਨ ਨਾਲ ਇੰਟਰਵਿਊ।
ਇਹ ਪਰਿਵਾਰ ਦੇ ਬਿਆਨ ਨੇ, ਸਾਡੇ ਨਹੀਂ ਹੈਗੇ, ਠੀਕ ਨਹੀਂ? ਇੱਕ ਜਿਹੜਾ ਬੰਦਾ ਸ਼ਸਤਰਧਾਰੀ ਨਹੀਂ ਹੈਗਾ, ਉਸ ਬੰਦੇ ਦੇ ਨਾਮ ਨਾਲ ਭਾਈ ਸ਼ਬਦ ਲਾਉਣਾ ਕਿੱਥੇ ਤੱਕ ਜਾਇਜ਼ ਆ? ਦੂਜੀ ਗੱਲ, ਇੱਕ ਨਸ਼ੇੜੀ ਬੰਦੇ ਦੇ ਨਾਲ, ਨਸ਼ੇੜੀ ਬੰਦੇ ਦੇ ਨਾਮ ਦੇ ਨਾਲ ਭਾਈ ਸ਼ਬਦ ਲਾਉਣਾ ਕਿੱਥੇ ਦੀ ਆਪਣੇ ਤੁਸੀਂ ਦੱਸ ਦਿਓ, ਇਹ ਆਪਣੇ ਸਹੀ ਗੱਲ ਆ? ਜਦੋਂ ਸਰਸੇ ਵਾਲੇ ਦੇ ਚੇਲੇ ਕੁਛ ਕਰਦੇ, ਆਪਾਂ ਉਹਨਾਂ ਨੂੰ ਕਹਿ ਦਿੰਦੇ ਅੰਨੇ ਭਗਤ ਨੇ ਇਹ, ਕਿ ਇੱਕ ਬਲਤਕਾਰੀ ਨੂੰ ਪੂਜਦੇ ਨੇ। ਤੇ ਜਦ ਆਪਣੇ ਇੱਥੇ ਪੰਜਾਬ ਦੇ ਵਿੱਚ ਕੁਛ ਕੁ ਬੰਦੇ, ਕੁਛ ਕੁ ਕਹੂੰਗਾ ਮੈਂ, ਮੁੱਠੀ ਭਰ ਲੋਕ, ਉਹ ਚਮਚਾਗਿਰੀਆਂ ਕਰਦੇ ਨੇ, ਅੰਨੀ ਭਗਤੀ ਕਰਦੇ ਨੇ, ਤੇ ਉਹ ਚਮਚਾਗਿਰੀ ਦੇ ਵਿੱਚ ਹੀ, ਅੰਨੀ ਭਗਤੀ ਦੇ ਵਿੱਚ ਹੀ ਇੱਕ ਨਸ਼ੇੜੀ ਬੰਦੇ ਨੂੰ ਭਾਈ ਸ਼ਬਦ ਦੇ ਨਾਮ ਨਾਲ ਪੁਕਾਰਦੇ ਨੇ। ਇਹ ਕਿੱਥੇ ਕੁ ਤੱਕ ਜਾਇਜ਼ ਆ? ਜੇ ਉਹ ਗਲਤ ਆ ਤਾਂ ਫਿਰ ਇਹ ਵੀ ਤਾਂ ਗਲਤ ਆ, ਇੱਥੇ ਕਿਉਂ ਨਹੀਂ ਆਪਾਂ ਬੋਲਦੇ ਹੈਗੇ? ਨਸ਼ੇੜੀ ਆ, ਸਭ ਨੂੰ ਪਤਾ ਬਾਈ, ਡੋਪ ਟੈਸਟ ਰਿਪੋਰਟ ਪੋਜ਼ਿਟਿਵ ਆਈ ਆ, ਸਭ ਨੂੰ ਪਤਾ ਵਾ। ਉਹ ਬੰਦਾ ਸ਼ਸਤਰਧਾਰੀ ਵੀ ਨਹੀਂ ਹੈਗਾ, ਅੰਮ੍ਰਿਤਪਾਲ ਦਾ ਭਰਾ ਹਰਪ੍ਰੀਤ ਸ਼ਸਤਰਧਾਰੀ ਵੀ ਨਹੀਂ ਹੈਗਾ, ਠੀਕ ਨਹੀਂ? ਤੁਸੀਂ ਉਹਦੇ ਨਾਮ ਦੇ ਨਾਲ ਭਾਈ ਸ਼ਬਦ ਲਾ ਰਹੇ ਹੋ, ਤੇ ਭਾਈ ਸ਼ਬਦ ਪੰਜ ਪਿਆਰਿਆਂ ਦੇ ਨਾਮ ਨਾਲ ਲੱਗਦਾ ਵਾ। ਮੈਂ ਪਹਿਲਾਂ ਹੀ ਦੱਸ ਚੁੱਕਿਆ ਨਾਮ ਕਿਹੜੇ ਨੇ ਪੰਜ ਪਿਆਰਿਆਂ ਦੇ, ਮੈਂ ਪਹਿਲਾਂ ਹੀ ਦੱਸ ਚੁੱਕਿਆ, ਮੈਂ ਦੁਬਾਰਾ ਰਿਪੀਟ ਕਰ ਦਿੰਦਾ ਜਿਹੜੇ ਭਰਾ ਜੁੜੇ ਆ। ਉਹ ਪੰਜ ਪਿਆਰਿਆਂ ਦੇ ਨਾਮ ਹੈਗੇ ਆ ਭਾਈ ਦਇਆ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮੋਹਕਮ ਸਿੰਘ ਜੀ। ਤੇ ਤੁਸੀਂ ਇਹ ਦੇਖੋ, ਜਿਹੜੇ ਜਿਹੜਾ ਭਾਈ ਸ਼ਬਦ ਆ ਆਪਣਾ, ਇਹ ਪੰਜ ਪਿਆਰਿਆਂ ਦੇ ਨਾਮ ਨਾਲ ਲੱਗਦਾ। ਪਰ ਹੁਣ ਕੁਛ ਕੁ ਲੋਕ ਜਿਹੜੇ ਚਮਚਾਗਿਰੀਆਂ ਕਰਦੇ ਨੇ, ਤੁਹਾਨੂੰ ਪਤਾ ਹੀ ਹੈ ਚਮਚੇ ਕਈ ਹੈਗੇ ਨੇ ਇੱਥੇ ਅੰਮ੍ਰਿਤਪਾਲ ਦੇ, ਉਹ ਭਾਈ ਸ਼ਬਦ ਹਰਪ੍ਰੀਤ ਦੇ ਨਾਮ ਨਾਲ ਲਾ ਰਹੇ ਨੇ। ਕਿਸ ਕਿਸ ਗੱਲ ਤੁਸੀਂ ਕਿਹੜੇ ਉਹਨੇ ਐਜਾ ਕੀ ਕਰਤਾ ਜਿਹੜਾ ਉਹਨੂੰ ਭਾਈ ਸ਼ਬਦ ਦੇ ਨਾਲ ਤੁਸੀਂ ਉਹਨੂੰ ਬੁਲਾ ਰਹੇ ਲਿਖ ਰਹੇ ਹੋ? ਤੁਸੀਂ ਹਰਪ੍ਰੀਤ ਨੂੰ ਜੋ ਮਰਜ਼ੀ ਜੀ ਲਿਖੋ, ਜੋ ਮਰਜ਼ੀ ਲਿਖੋ, ਤੁਸੀਂ ਭਾਈ ਕਿਵੇਂ ਲਾ ਸਕਦੇ ਹੋ ਉਹਦੇ ਉਹਦੇ ਨਾਮ ਨਾਲ ਭਾਈ ਕਿਵੇਂ ਲਾ ਸਕਦੇ ਹੋ ਤੁਸੀਂ? ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਭਾਈ ਲਾਉਣ ਦਾ ਉਹਦੇ ਨਾਮ ਨਾਲ? ਜਿਹੜਾ ਬੰਦਾ ਸ਼ਸਤਰਧਾਰੀ ਵੀ ਹੈ ਨਹੀਂਗਾ, ਜਿਹੜਾ ਬੰਦਾ ਨਸ਼ੇ ਦੇ ਨਾਲ ਫੜਿਆ ਗਿਆ, ਜਿਹਦੀ ਡੋਪ ਟੈਸਟ ਰਿਪੋਰਟ ਪੋਜ਼ਿਟਿਵ ਆਈ ਆ, ਉਹਨੂੰ ਤੁਸੀਂ ਕਿਵੇਂ ਭਾਈ ਸ਼ਬਦ ਦੇ ਨਾਲ ਕਿਵੇਂ ਜੋੜ ਸਕਦੇ ਹੋ ਤੁਸੀਂ? ਫਿਰ ਜੇ ਤੁਸੀਂ ਜੋੜ ਸਕਦੇ ਹੋ, ਜੇ ਤੁਸੀਂ ਸਹੀ ਹੋ, ਫਿਰ ਸਰਸੇ ਵਾਲੇ ਬਲਤਕਾਰੀ ਨੂੰ ਜਿਹੜੇ ਬਾਬੇ ਮੰਨਦੇ ਨੇ, ਜਿਹੜੇ ਆਪਣੇ ਉਹ ਕਰਦੇ ਨੇ, ਆਪਣੇ ਉਹਨੂੰ ਕਹਿੰਦੇ ਨੇ ਕਿ ਇਹ ਸਾਡਾ ਬਾਬਾ ਵਾ, ਇਹ ਸਹੀ ਆ, ਫਿਰ ਤਾਂ ਉੱਥੇ ਉਹ ਵੀ ਸਹੀ ਨੇ। ਫਿਰ ਜੇ ਤੁਸੀਂ ਸਹੀ ਹੋ ਫਿਰ ਉਹ ਵੀ ਸਹੀ ਹੋਗੇ, ਜੇ ਤੁਸੀਂ ਗਲਤ ਹੋ ਫਿਰ ਉਹ ਵੀ ਗਲਤ ਆ, ਜੇ ਉਹ ਗਲਤ ਨੇ ਤੁਸੀਂ ਵੀ ਗਲਤ ਹੋ।
ਠੀਕ ਨਹੀਂ? ਤੁਸੀਂ ਕਿਉਂ ਯਾਰ ਮੈਨੂੰ ਸ਼ਬਦ ਨਹੀਂ, ਤੁਸੀਂ ਹਰਪ੍ਰੀਤ ਦੇ ਨਾਮ ਨਾਲ ਜੀ ਲਾ ਦਿਓ, ਸਾਨੂੰ ਕੋਈ ਮਤਲਬ ਨਹੀਂ, ਲਾਈ ਚੱਲੋ। ਹਰਪ੍ਰੀਤ ਭਾਜੀ ਲਿਖ ਦਿਓ, ਸਾਨੂੰ ਕੋਈ ਮਤਲਬ ਨਹੀਂ, ਲਿਖੀ ਚੱਲੋ, ਕੋਈ ਚੱਕਰ ਨਹੀਂ। ਪਰ ਭਾਈ ਸ਼ਬਦ ਕਿਉਂ ਲਾ ਰਹੇ ਹੋ ਉਹਦੇ ਨਾਮ ਦੇ ਨਾਲ, ਨਸ਼ੇੜੀ ਦੇ ਬੰਦੇ ਦੇ ਨਾਲ? ਇੱਕ ਨਸ਼ੇੜੀ ਬੰਦੇ ਦੇ ਨਾਲ ਭਾਈ ਸ਼ਬਦ ਕਿਉਂ ਲਾ ਰਹੇ ਹੋ ਯਾਰ ਤੁਸੀਂ? ਐਡਾ ਪਵਿੱਤਰ ਨਾਮ ਆ ਇਹ ਭਾਈ ਸ਼ਬਦ, ਐਡਾ ਪਵਿੱਤਰ ਆ, ਪੰਜ ਪਿਆਰਿਆਂ ਦੇ ਨਾਮ ਨਾਲ ਭਾਈ ਸ਼ਬਦ ਲੱਗਦਾ ਵਾ, ਤੇ ਤੁਸੀਂ ਭਾਈ ਸ਼ਬਦ ਲਾ ਰਹੇ ਹੋ ਆਪਣੇ ਇੱਕ ਨਸ਼ੇੜੀ ਬੰਦੇ ਨਾਲ। ਯਾਰ ਕਿੱਥੇ ਦੀ ਤੁਹਾਡੀ ਸਮਝ ਆ? ਕੱਲ ਨੂੰ ਉੱਠ ਕੇ ਇਹੀ ਸਰਸੇ ਵਾਲੇ ਦੇ ਚੇਲੇ ਕਹਿਣਗੇ ਕਿ ਜੇ ਸਾਡੇ ਬਾਬੇ ਵੇਲੇ ਤੁਸੀਂ ਸਾਨੂੰ ਕਹਿੰਦੇ ਨੇ ਅੰਨੇ ਭਗਤ ਆ, ਤੁਹਾਡੀ ਵਾਰ ਨੂੰ ਫਿਰ ਹੁਣ ਦੇਖ ਲਓ। ਉਹ ਗੱਲਾਂ ਤਾਂ ਤੁਸੀਂ ਐਡਣੀਆਂ ਕਰਦੇ ਹੋ ਕੌਮ ਦੀਆਂ, ਐਡਣੀਆਂ ਤੁਸੀਂ ਬਹਿ ਕੇ ਉੱਥੇ ਲਾਈਵ ਦੇ ਵਿੱਚ ਐਡਣੀਆਂ ਵੱਡੀਆਂ ਉਹ ਕਰਦੇ ਹੋ ਕਿ ਸਾਨੂੰ ਬਹੁਤ, ਸਾਨੂੰ ਇਤਿਹਾਸ ਦਾ ਪਤਾ ਵਾ, ਸਾਨੂੰ ਸਾਰਾ ਇਤਿਹਾਸ ਦਾ ਪਤਾ ਵਾ, ਸਾਨੂੰ ਸਾਰਾ ਕੁਝ ਪਤਾ ਸਿੱਖੀ ਬਾਰੇ। ਜਦ ਤੁਹਾਡੇ ਤੇ ਕੋਈ ਗੱਲ ਲਾਗੂ ਹੁੰਦੀ ਹੈ ਫਿਰ ਤੁਸੀਂ ਭੁੱਲ ਜਾਂਦੇ ਹੋ ਇਤਿਹਾਸ ਕੀ ਆ। ਠੀਕ ਨਹੀਂ? ਫਿਰ ਤੁਸੀਂ ਆਪਣੀ ਵਾਰ ਨੂੰ ਭੁੱਲ ਜਾਂਦੇ ਹੋ ਸਾਰਾ ਕੁਝ, ਇਤਿਹਾਸ ਵੀ ਭੁੱਲ ਜਾਂਦੇ ਹੋ, ਸਿੱਖੀ ਵੀ ਨਹੀਂ ਤੁਹਾਨੂੰ ਯਾਦ ਰਹਿੰਦੀ। ਦੂਜੇ ਦੀ ਵਾਰ ਨੂੰ ਤੁਸੀਂ ਸਾਰਾ ਕੁਝ ਕੱਢ ਲਿਆਉਂਦੇ ਹੋ। ਠੀਕ ਨਹੀਂ? ਮੈਂ ਤਾਂ ਹੀ ਕਹਿੰਦਾ ਪੰਜ ਪਿਆਰਿਆਂ ਦੀ ਜਿਹੜੀ ਪਦਵੀ ਆ ਉਹ ਬਹੁਤ ਉੱਚੀ ਆ ਤੇ ਸੁੱਚੀ ਆ। ਤੁਸੀਂ ਉੱਥੇ ਉਸ ਪਦਵੀ ਨੂੰ ਤੁਸੀਂ ਹਰਪ੍ਰੀਤ ਦੇ ਨਾਲ ਕਿਵੇਂ ਤੁਸੀਂ ਰਲਾ ਸਕਦੇ ਹੋ? ਹਰਪ੍ਰੀਤ ਉਸ ਪਦਵੀ ਨਾਲ ਕਿਵੇਂ ਜੋੜ ਸਕਦੇ ਹੋ ਭਾਈ ਸ਼ਬਦ ਨਾਲ? ਤੁਸੀਂ ਹਰਪ੍ਰੀਤ ਬਾਈ ਲਿਖ ਦਿਓ, ਜੀ ਲਿਖੀ ਚੱਲੋ, ਭਾਜੀ ਲਿਖੀ ਚੱਲੋ, ਜੋ ਮਰਜ਼ੀ ਲਿਖੀ ਚੱਲੋ, ਤੁਸੀਂ ਭਾਈ ਸ਼ਬਦ ਨਹੀਂ ਲਿਖ ਸਕਦੇ ਯਾਰ। ਇੱਕ ਨਸ਼ੇੜੀ ਬੰਦੇ ਨੂੰ ਤੁਸੀਂ ਭਾਈ ਸ਼ਬਦ ਨਾਲ ਨਹੀਂ ਜੋੜ ਸਕਦੇ ਯਾਰ। ਉਹਦੀ ਜ਼ਮਾਨਤ ਹੋਈ ਆ ਐ ਉਹ ਕੱਲ ਕਿਸੇ ਨੇ ਲਿਖਿਆ ਹੋਇਆ ਸੀ ਕਿ ਪਟਿਆਲਾ ਜੇਲ੍ਹ ਚੋਂ ਰਿਹਾ ਹੋ ਰਹੇ ਨੇ। ਪਟਿਆਲਾ ਜੇਲ੍ਹ ਚੋਂ ਰਿਹਾ ਤਾਂ ਐ ਲਿਖਦੇ ਨੇ ਜਿੱਦਾਂ ਵੀਹ ਸਾਲ ਦੀ ਪੱਚੀ ਸਾਲ ਦੀ ਕੌਮ ਲਈ ਆਪਣੇ ਸਜ਼ਾ ਕੱਟ ਕੇ ਆਏ ਹੋਣ। ਰਿਹਾ ਤਾਂ ਐ ਲਿਖ ਰਹੇ ਸੀਗੇ ਲੋਕੀ, ਪੋਸਟਾਂ ਪਾ ਰਹੇ ਸੀ ਅੰਨੇ ਭਗਤ ਚਮਚੇ ਜਿਹੜੇ ਹੈਗੇ ਨੇ ਦੋ ਚਾਰ ਇਹਨਾਂ ਦੇ, ਉਹ ਐ ਲਿਖ ਰਹੇ ਸੀਗੇ ਜਿਵੇਂ ਪਟਿਆਲਾ ਜੇਲ੍ਹ ਦੇ ਵਿੱਚੋਂ ਵੀਹ ਸਾਲ ਦੀ ਕੌਮ ਲਈ ਜੇਲ੍ਹ ਕੱਟ ਕੇ ਆਏ ਹੁੰਦੇ ਆ। ਨਸ਼ੇ ਦੇ ਨਸ਼ਾ ਉਹਦੇ ਕੋਲੋਂ ਮਿਲਿਆ, ਨਸ਼ਾ ਉਹਦੇ ਖੂਨ ਚੋਂ ਮਿਲਿਆ, ਨਸ਼ੇੜੀ ਉਹ ਬੰਦਾ। ਦੱਸੋ ਤੁਸੀਂ ਉਹਨੂੰ ਐ ਬਣਾ ਰਹੇ ਹੋ ਜਿੱਦਾਂ ਉਹ ਕੌਮ ਲਈ ਪਤਾ ਨਹੀਂ ਕਿਹੜੀ ਵੀਹ ਸਾਲ ਦੀ ਸਜ਼ਾ ਕੱਟ ਕੇ ਵਾਪਸ ਆਇਆ ਹੋਵੇ। ਮੈਂ ਤਾਂ ਸਮਝ ਨਹੀਂ ਲੱਗਦੀ ਯਾਰ ਕਿਉਂ ਤੁਸੀਂ ਆਹ ਕੰਮ ਲਿਖ ਰਹੇ ਕਰ ਰਹੇ ਹੋ। ਹੋਰ romi ਬਾਈ ਠੀਕ ਠਾਕ ਹੋ? ਆ ਜਾਓ ਲਾਈਵ ਦੇ ਵਿੱਚ ਜੇ ਟਾਈਮ ਹੈਗਾ ਤਾਂ। ਉਹ ਬਾਈ ਇਹਨਾਂ ਨੇ ਕੀ ਕਰਨਾ, ਇਹਨਾਂ ਨੇ ਕੀ ਕਰਨਾ, ਇਹਨਾਂ ਇਹ ਸਿਰਫ ਬਹਿ ਕੇ ਗੱਲਾਂ ਵਾਲੇ ਨੇ, ਇਹਨਾਂ ਤੋਂ ਕੁਛ ਨਹੀਂ, ਇਹਨਾਂ ਨੇ ਨਾ ਧਰਨਾ ਨਾ ਹੜਤਾਲ, ਕੁਛ ਨਹੀਂ ਹੋਣਾ ਇਹਨਾਂ ਤੋਂ ਬਾਈ। ਆ ਜਾਓ ਲਾਈਵ 'ਚ ਜੇ ਫ੍ਰੀ ਹੋ ਤਾਂ।
ਭੇਜਾਂ ਰਿਕੁਐਸਟ? ਇੱਕ ਮਿੰਟ। ਅੱਛਾ ਚਲੋ ਠੀਕ ਆ ਬਾਈ, ਕੋਈ ਗੱਲ ਨਹੀਂ, ਮੈਂ ਕੈਂਸਲ ਕਰ ਦਿੰਦਾ ਫੇਰ ਸਹੀ ਹੈ। ਓਕੇ, ਕੋਈ ਨਹੀਂ ਕੋਈ ਨਹੀਂ, ਆਪਾਂ ਬਾਅਦ ਚੋਂ ਕਰ ਲਾਂਗੇ, ਕੋਈ ਗੱਲ ਨਹੀਂ ਬਾਈ। ਮੈਂ ਉਹੀ ਮੈਂ ਕਿਹਾ ਮੈਂ ਵੀ ਕਰਨਾ ਨਹੀਂ ਸੀਗਾ, ਥੋੜੀ ਤਬੀਅਤ ਜੀ ਠੀਕ ਨਹੀਂ ਹੈਗੀ, ਗਲਾ ਗੁਲਾ ਜਿਹਾ ਖਰਾਬ ਹੋਇਆ ਪਿਆ ਵਾ। ਮੈਂ ਵੀ ਮੈਂ ਕਿਹਾ ਮਾੜਾ ਜਿਹਾ ਪਾਈਏ ਯਾਰ, ਬਹੁਤ ਕੱਲ ਦਾ ਕੱਢੀ ਕਰੀ ਜਾਂਦੇ ਨੇ। ਇੱਕ ਭਾਈ ਸ਼ਬਦ ਇੰਨਾ ਪਵਿੱਤਰ ਸ਼ਬਦ ਆ ਤੇ ਉਹਨੂੰ ਇੱਕ ਨਸ਼ੇੜੀ ਦੇ ਨਾਮ ਦੇ ਨਾਲ ਜੋੜਿਆ ਜਾ ਰਿਹਾ, ਦੱਸੋ ਕਮਾਲ ਹੋ ਗਈ ਯਾਰ। ਠੀਕ ਨਹੀਂ ਬਾਈ? ਦੂਜੀ ਤੁਹਾਡੇ ਬਾਕੀ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ ਬਾਈ, ਠੀਕ ਨਹੀਂ? ਉਹਨੂੰ ਤੁਸੀਂ ਜਿਵੇਂ ਮੈਂ ਕਹਿੰਦਾ ਉਹਨੂੰ ਹਰਪ੍ਰੀਤ ਦੇ ਨਾਮ ਨਾਲ ਜੀ ਲਿਖੀ ਚੱਲੋ, ਭਾਜੀ ਲਿਖੀ ਚੱਲੋ, ਸਾਨੂੰ ਕੋਈ ਮਤਲਬ ਨਹੀਂ, ਪਰ ਭਾਈ ਸ਼ਬਦ ਨਾ ਲਿਖੋ। ਭਾਈ ਸ਼ਬਦ ਪੰਜ ਪਿਆਰਿਆਂ ਦੇ ਨਾਮ ਨਾਲ ਹੀ ਸਹੀ ਲੱਗਦਾ ਵਾ, ਇੱਕ ਨਸ਼ੇੜੀ ਬੰਦੇ ਦੇ ਨਾਮ ਦੇ ਨਾਲ ਭਾਈ ਸ਼ਬਦ ਸਹੀ ਨਹੀਂ ਲੱਗਦਾ ਬਾਈ। ਇਹਨਾਂ ਲਈ ਸਾਰਾ ਕੁਝ ਹੀ ਵੈਲਿਡ ਆ, ਚਾਰ ਗ੍ਰਾਮ ਵੈਲਿਡ ਨਹੀਂ ਇਹਨਾਂ ਲਈ ਸਾਰਾ ਕੁਝ, ਜੇ ਚਾਰ ਕਿਲੋ ਵੀ ਹੁੰਦਾ ਇਹਨਾਂ ਲਈ ਸਾਰਾ ਕੁਝ ਵੈਲਿਡ ਆ। ਚਲੋ ਜ਼ਮਾਨਤ ਮਿਲੀ ਆ ਬਾਈ, ਉਹਦੇ ਖੂਨ ਚੋਂ ਤਾਂ ਡੋਪ ਟੈਸਟ ਦਾ ਰਿਪੋਰਟ ਪੋਜ਼ਿਟਿਵ ਆਈ ਆ ਨਾ ਜੱਗਾ ਚੌਧਰੀ ਸਾਹਿਬ। ਚਲੋ ਮੰਨ ਲਿਆ ਜ਼ਮਾਨਤ ਮਿਲ ਗਈ, ਪਰ ਡੋਪ ਟੈਸਟ ਦੀ ਰਿਪੋਰਟ ਤਾਂ ਪੋਜ਼ਿਟਿਵ ਆਈ ਆ ਨਾ, ਨਸ਼ੇੜੀ ਤਾਂ ਨਿਕਲ ਗਿਆ ਨਾ ਇੱਕ ਵਾਰ, ਠੀਕ ਨਹੀਂ? ਜੇ ਤੁਸੀਂ ਲਿਖਦੇ ਹੋ ਕਿ ਸਤਾਈ ਤੇ ਸਤਾਈ ਏ ਦੇ ਵਿੱਚ ਜ਼ਮਾਨਤ ਮਿਲਣੀ ਮੁਸ਼ਕਿਲ ਆ, ਮੈਂ ਮੰਨ ਗਿਆ ਤੁਹਾਡੀ ਜ਼ਮਾਨਤ ਮਿਲਣੀ ਮੁਸ਼ਕਿਲ ਆ, ਪਰ ਉਹਦੇ ਖੂਨ ਚੋਂ ਤਾਂ ਚਲੋ ਮੰਨ ਲਿਆ ਸਰਕਾਰ ਦੀ ਚਾਲ ਸੀ, ਸਰਕਾਰ ਨੇ ਉਹਨਾਂ ਹਰਪ੍ਰੀਤ ਤੇ ਲਵਪ੍ਰੀਤ ਦੇ ਖੂਨ 'ਚ ਥੋੜਾ ਕਿਸੇ ਨੇ drug ਪਾਤੀ। ਉਹਦੇ ਵਿੱਚ ਹੁਣ ਬਲੱਡ ਦੀ ਤੇ ਆਪਣੇ ਬਾਥਰੂਮ ਦੀ ਰਿਪੋਰਟ ਦੋਨੇ ਡੋਪ ਟੈਸਟ ਪੋਜ਼ਿਟਿਵ ਆਈ ਆ ਦੋਨਾਂ ਦੀ ਹੋਈ। ਤੁਸੀਂ ਜ਼ਮਾਨਤ ਦੀ ਗੱਲ ਕਰ ਰਹੇ ਹੋ, ਤੁਸੀਂ ਇਹ ਨਹੀਂ ਗੱਲ ਕਰ ਰਹੇ ਕਿ ਡੋਪ ਟੈਸਟ ਪੋਜ਼ਿਟਿਵ ਆਈ ਹੈ। ਕਿਉਂ ਨਹੀਂ ਕਹਿ ਰਹੇ ਆਪਾਂ ਕਿ ਡੋਪ ਟੈਸਟ ਪੋਜ਼ਿਟਿਵ ਆਇਆ? ਉਹਦੇ ਉਹਦੇ ਉਹਦਾ ਕੀ ਪ੍ਰੂਫ ਆ ਹੁਣ ਤੁਹਾਡੇ ਕੋਲ ਦੱਸੋ? ਤੁਹਾਡੇ ਵਕੀਲ ਨੇ ਫਿਰ ਇਹ ਕਿਉਂ ਨਹੀਂ ਐਪਲੀਕੇਸ਼ਨ ਲਾਈ ਕਿ ਅਸੀਂ ਲਾਈਵ ਡੋਪ ਟੈਸਟ ਕਰਾਉਣਾ ਵਾ ਮੀਡੀਆ ਸਾਹਮਣੇ, ਪਰਿਵਾਰਕ ਮੈਂਬਰਾਂ ਸਾਹਮਣੇ, ਪ੍ਰਾਈਵੇਟ ਲੈਬ ਤੋਂ? ਫਿਰ ਵਕੀਲ ਨੇ ਐਪਲੀਕੇਸ਼ਨ ਕਿਉਂ ਨਹੀਂ ਲਾਈ? ਲੱਗ ਜਾਣਾ ਸੀ ਪਤਾ, ਉੱਥੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ ਸੀਗਾ। ਕਿਉਂ ਨਹੀਂ ਲਾਈ ਫਿਰ? ਮੰਨ ਲਿਆ ਜ਼ਮਾਨਤ ਮਿਲ ਗਈ, ਮੁਸ਼ਕਲ ਸੀ ਮਿਲ ਗਈ, ਚਲੋ ਠੀਕ ਆ, ਪੁਖਤਾ ਸਬੂਤ ਨਹੀਂ ਹੈਗੇ, ਪਰ ਖੂਨ ਚੋਂ ਤਾਂ ਡੋਪ ਟੈਸਟ ਰਿਪੋਰਟ ਤਾਂ ਪੋਜ਼ਿਟਿਵ ਆਈ ਆ ਨਾ, ਉਹ ਤਾਂ ਤੁਸੀਂ ਮੁੱਕਰ ਨਹੀਂ ਸਕਦੇ ਕਿ ਨਹੀਂ ਆਈ, ਉਹ ਤਾਂ ਸਾਰੇ ਚੈਨਲਾਂ ਤੇ ਚੱਲੀ ਆ। ਮੰਨ ਲਿਆ ਜ਼ਮਾਨਤ ਮਿਲ ਗਈ, ਪੁਖਤਾ ਸਬੂਤ ਨਹੀਂ ਮਿਲੇ, ਪਰ ਖੂਨ ਚੋਂ ਤਾਂ ਮਿਲ ਗਿਆ ਨਾ ਡੋਪ ਟੈਸਟ। ਉਸ ਚੀਜ਼ ਤੇ ਤੁਸੀਂ ਕੀ ਬੋਲੋਗੇ ਬਾਈ?
ਠੀਕ ਨਹੀਂ? ਡੋਪ ਟੈਸਟ ਦਾ ਰਿਪੋਰਟ ਪੋਜ਼ਿਟਿਵ ਆਈ ਆ। ਹੁਣ ਨਸ਼ੇੜੀ ਨੂੰ ਨਸ਼ੇੜੀ ਉਹ ਕਹਾਂਗੇ। ਹੁਣ ਹੁਣ ਨਸ਼ੇੜੀ ਨੂੰ ਚੱਕ ਕੇ ਇੱਥੇ ਆਪਣੇ ਭਾਈ ਸ਼ਬਦ ਦੇ ਨਾਲ ਬੁਲਾਇਆ ਜਾ ਰਿਹਾ। ਦੱਸੋ, ਜਿਹੜਾ ਬੰਦਾ ਸ਼ਸਤਰਧਾਰੀ ਵੀ ਨਹੀਂ ਹੈਗਾ। ਨਾਲੇ ਪਰਿਵਾਰ ਦਾ ਬਿਆਨ ਆ, ਸਾਡਾ ਨਹੀਂ ਹੈਗਾ। ਉਹਨਾਂ ਦੇ ਪਰਿਵਾਰ ਦਾ ਬਿਆਨ ਆ ਕਿ ਹਰਪ੍ਰੀਤ ਸ਼ਸਤਰਧਾਰੀ ਨਹੀਂ ਹੈਗਾ, ਫਿਰ ਵੀ ਉਹਦੇ ਨਾਮ ਦੇ ਨਾਲ ਭਾਈ ਹਰ ਭਾਈ ਸਾਹਿਬ ਲਿਖਿਆ ਜਾ ਰਿਹਾ। ਦੱਸੋ, ਭਾਈ ਸਾਹਿਬ ਲਿਖਿਆ ਜਾ ਰਿਹਾ। ਦੱਸੋ, ਐਜੇ ਕਿਹੜੀ ਉਹ ਵੀਹ ਸਾਲ ਦੀ ਸਜ਼ਾ ਕੱਟ ਕੇ ਆਇਆ ਕੌਮ ਲਈ, ਜਿਹੜੇ ਉਹਨੂੰ ਐਡੇ ਪਵਿੱਤਰ ਸ਼ਬਦ ਦੇ ਨਾਮ ਨਾਲ, ਉਹਦੇ ਨਾਮ ਨਾਲ ਜੋੜਿਆ ਜਾ ਰਿਹਾ ਉਹਨੂੰ। ਠੀਕ ਨਹੀਂ? ਮੈਂ ਤਾਂ ਹੀ ਤਾਂ ਕਹਿ ਰਿਹਾ ਬਾਈ। ਨਹੀਂ, ਮੈਂ ਦੇਖੋ, ਇਹ ਹੁਣ ਆਪਣੇ ਇੱਕ ਲਿਖ ਰਹੇ ਨੇ ਹਨੀ ਸੇਠੀ ਤੇ ਪ੍ਰਿੰਕਲ ਬਾਰੇ ਬੋਲ। ਉਹ ਦੋ ਦੋਸਤਾਂ ਦਾ ਆਪਸ ਵਿੱਚ ਰੌਲਾ ਪੈ ਗਿਆ, ਉੱਥੇ ਮੈਂ ਕੀ ਬੋਲਾਂ ਹੁਣ? ਠੀਕ ਨਹੀਂ? ਉਹ ਦੋ ਦੋਸਤ ਨੇ, ਉਹਨਾਂ ਦੋਨਾਂ ਦੋਸਤਾਂ ਦਾ ਆਪਣੇ ਆਪਸ ਵਿੱਚ ਰੌਲਾ ਪੈ ਗਿਆ, ਉਹ ਆਪੇ ਬਹਿ ਕੇ ਨਿਪਟਾ ਲੈਣਗੇ। ਮੈਂ ਕਿਉਂ ਬੋਲਾਂ ਉਹਨਾਂ ਦੇ ਵਿੱਚ ਭਾਈ? ਮੈਂ ਕਿਉਂ ਮੈਂ ਕਿਉਂ ਬੋਲਾਂ ਉਹਨਾਂ ਦੋਨਾਂ ਦੇ ਵਿੱਚ? ਪਹਿਲਾਂ ਤਾਂ ਮੈਨੂੰ ਇਹ ਦੱਸੋ। ਉਹ ਕੋਈ ਕੌਮ ਦਾ ਥੋੜਾ ਮੁੱਦਾ ਵਾ, ਉਹ ਕੋਈ ਕੌਮ ਦਾ ਮੁੱਦਾ ਨਹੀਂ ਹੈਗਾ ਕਿ ਹਾਂ ਦੋ ਦੋਸਤਾਂ ਦੀ ਆਪਸ ਵਿੱਚ ਲੜਾਈ ਹੋ ਗਈ ਤੇ ਕੌਮ ਦਾ ਮੁੱਦਾ ਬਣਾ ਲਈਏ ਉਹਨੂੰ। ਇਹ ਕੌਮ ਦਾ ਮੁੱਦਾ ਵਾ, ਠੀਕ ਨਹੀਂ? ਇਹ ਮੁੱਦਾ ਕੌਮ ਦਾ ਵਾ ਹਰਪ੍ਰੀਤ ਵਾਲਾ। ਤੇ ਦੂਜਾ ਜਿਹੜਾ ਉਹ ਹਨੀ ਤੇ ਪ੍ਰਿੰਕਲ ਵਾਲਾ ਮੁੱਦਾ ਕੌਮ ਦਾ ਨਹੀਂ ਹੈਗਾ। ਦੋ ਦੋਸਤਾਂ ਦੀ ਆਪਸ ਵਿੱਚ ਲੜਾਈ ਹੋਈ ਆ, ਉਹ ਬਹਿ ਕੇ ਆਪੇ ਨਿਪਟਾ ਲੈਣਗੇ। ਉਹਨਾਂ ਵਿੱਚ ਨਾ ਮੈਂ ਹਨੀ ਨੂੰ ਮਾੜਾ ਕਹਿਣਾ, ਨਾ ਮੈਂ ਪ੍ਰਿੰਕਲ ਨੂੰ ਮਾੜਾ ਕਹਿਣਾ। ਮੇਰੇ ਲਈ ਦੋਨੇ ਬਰਾਬਰ ਨੇ। ਉਹ ਦੋਨੇ ਦੋਸਤ ਨੇ, ਦੋਸਤ ਸੀਗੇ, ਦੋਸਤ ਰਹਿਣਗੇ। ਉਹ ਦੋਨੇ ਆਪਸ ਵਿੱਚ ਦੋਨਾਂ ਦਾ ਰੌਲਾ ਪਿਆ ਵਾ। ਮੇਰਾ ਮੈਂ ਕੋਈ ਵਿੱਚ ਹੈ ਨਹੀਂ ਸੀ, ਮੇਰੀ ਹਾਈ ਹੈਲੋ ਹੈਗੀ ਦੋਨਾਂ ਨਾਲ ਹੀ ਆ। ਮੈਂ ਖੁਦ ਕਹਿੰਦਾ ਮੇਰੀ ਦੋਨਾਂ ਨਾਲ ਹੀ ਹਾਈ ਹੈਲੋ ਆ, ਮੇਰਾ ਦੋਨਾਂ ਨਾਲ ਹੀ ਬਰਾਬਰ ਹੀ ਪਿਆਰ ਆ। ਠੀਕ ਨਹੀਂ? ਕੋਈ ਇਹ ਨਹੀਂ ਹੈਗਾ ਕਿ ਮੇਰਾ ਹਨੀ ਨਾਲ ਜ਼ਿਆਦਾ ਵਾ ਜਾਂ ਪ੍ਰਿੰਕਲ ਨਾਲ ਜ਼ਿਆਦਾ, ਮੇਰਾ ਦੋਨਾਂ ਨਾਲ ਬਰਾਬਰ ਹੀ ਉਹ ਆ। ਦੋਨੇ ਮੇਰੀ, ਹਨੀ ਜਿੰਨੀ ਇੱਜ਼ਤ ਮੇਰੀ ਕਰਦਾ ਉਨੀ ਉਹ ਪ੍ਰਿੰਕਲ ਮੇਰੀ ਇੱਜ਼ਤ ਕਰਦਾ ਵਾ। ਉਹਨਾਂ ਦੋਨਾਂ ਦੋਸਤਾਂ ਦੇ ਵਿੱਚ ਮੇਰਾ ਤਾਂ ਹੱਕ ਹੀ ਨਹੀਂ ਬਣਦਾ ਬੋਲਣ ਦਾ, ਕਿਉਂਕਿ ਮੈਂ ਤਾਂ ਦੋਨਾਂ ਵਿੱਚ ਕਦੇ ਮੇਰੇ ਦੇਖਿਆ ਕਦੇ ਕਿਸੇ ਪ੍ਰੋਗਰਾਮ ਤੇ ਅਸੀਂ ਇਕੱਠੇ ਹੋਏ ਆ ਹੋਈਏ? ਕਦੇ ਵੀ ਨਹੀਂ। ਬਾ ਹਾਈ ਹੈਲੋ ਹੈਗੀ, ਠੀਕ ਆ।
ਠੀਕ ਨਹੀਂ? ਉਹ ਦੋਵੇਂ ਦੋਸਤਾਂ ਦਾ ਰੌਲਾ ਵਾ, ਮੈਂ ਵਿੱਚ ਜਾਂਦਾ ਕਿਉਂ ਉਹ ਕਰਾਂ? ਜਿਹੜੇ ਜਾ ਵੀ ਰਹੇ ਨੇ, ਜਿਹੜੇ ਜਾ ਵੀ ਰਹੇ ਨੇ, ਉਹ ਆਪਣੇ ਨਾ ਬਲਦੀ ਦੇ ਵਿੱਚ ਤੇਲ ਪਾਉਣ ਦਾ ਕੰਮ ਕਰ ਰਹੇ ਨੇ, ਨਾ ਕਿ ਪਾਣੀ ਪਾਉਣ ਦਾ ਕੰਮ ਕਰ ਰਹੇ ਨੇ। ਕਈ ਇੱਥੇ ਹੈਗੇ ਆਪਣੇ ਚੈਨਲ ਜਿਨ੍ਹਾਂ ਕੋਲ ਲਾਇਸੈਂਸ ਵੀ ਹੈ ਨਹੀਂਗਾ, ਉਹ ਉਹ ਕਦੇ ਆਪਣੇ ਪ੍ਰਿੰਕਲ ਦੀ ਵੀਡੀਓ ਚਾੜ ਦਿੰਦੇ ਨੇ ਆਪਣੇ ਵਿਊਆਂ ਲਈ, ਕਦੇ ਆਪਣੇ ਹਨੀ ਦੀ ਵੀਡੀਓ ਚਾੜ ਦਿੰਦੇ ਆਪਣੇ ਵਿਊਆਂ ਲਈ। ਉਹ ਚੈਨਲ ਵਾਲਿਆਂ ਨੇ ਕਦੇ ਉਹ ਤਾਂ ਚਾੜੀ ਨਹੀਂ ਸੀਗੀ ਜਦੋਂ ਹਰਪ੍ਰੀਤ ਦੀ ਡੋਪ ਟੈਸਟ ਰਿਪੋਰਟ ਪੋਜ਼ਿਟਿਵ ਆਈ ਸੀ, ਉਹ ਤਾਂ ਚਾੜੀ ਨਹੀਂ ਹੈਗੀ ਕਿਸੇ ਨੇ ਆਪਣੇ ਚੈਨਲਾਂ ਤੇ। ਜਦ ਦੋ ਦੋਸਤਾਂ ਦਾ ਰੌਲਾ ਪੈ ਗਿਆ, ਆਪਣੇ ਵਿਊ ਇਕੱਠੇ ਕਰਨ ਲੱਗੇ ਹੋਏ ਨੇ, ਉਹ ਕਾਹਤੇ ਨਹੀਂ ਚਾੜੀ ਹੈਗੀ ਫਿਰ? ਜਦੋਂ ਹਰਪ੍ਰੀਤ ਨੂੰ ਨਸ਼ੇ ਦੇ ਨਾਲ ਫੜਿਆ ਗਿਆ ਵਾ, ਹਰਪ੍ਰੀਤ ਦੀ ਡੋਪ ਟੈਸਟ ਰਿਪੋਰਟ ਪੋਜ਼ਿਟਿਵ ਆਈ ਆ, ਉਹ ਨਿਊਜ਼ ਕਿਉਂ ਨਹੀਂ ਆਪਣੇ ਚੈਨਲਾਂ ਤੇ ਚਾੜੀ? ਉਹ ਦੋ ਦੋਸਤਾਂ ਦੀ ਲੜਾਈ ਹੋ ਗਈ, ਉਹਨਾਂ ਦਾ ਫੈਮਿਲੀ ਮੈਟਰ ਆ, ਚੱਕ ਕੇ ਚੈਨਲਾਂ ਤੇ ਚੜ੍ਹ ਕੇ ਵਿਊ ਲੈ ਖਾ ਰਹੇ ਆ, ਵਿਊਆਂ ਦੀ ਕਮਾਈ ਖਾ ਰਹੇ ਆ। ਮੈਂ ਤਾਂ ਰਾਤ ਵੀ ਫਤਿਹ ਮੀਡੀਆ ਤੇ ਇਹੀ ਗੱਲ ਕੀਤੀ ਹੈ ਕਿ ਦੋ ਦੋਸਤਾਂ ਦਾ ਰੌਲਾ ਵਾ, ਉਹ ਆਪਸ ਵਿੱਚ ਬਹਿ ਕੇ ਉਹ ਉਹਨੂੰ ਕਹੀ ਜਾਂਦਾ ਪ੍ਰਿੰਕਲ, ਹਨੀ ਪ੍ਰਿੰਕਲ ਨੂੰ ਕਹੀ ਜਾਂਦਾ, ਦੋਨੇ ਆਪਸ ਵਿੱਚ ਆਪਣੇ ਦੋਸਤ ਸੀਗੇ, ਦੋਨੇ ਨਿਪਟਾ ਲੈਣਗੇ, ਸਾਡਾ ਤਾਂ ਮਤਲਬ ਹੀ ਨਹੀਂ ਬਣਦਾ ਉਹਨਾਂ ਨੂੰ ਕਹਿਣ ਦਾ, ਕਿਉਂਕਿ ਮੇਰੇ ਲਈ ਤਾਂ ਦੋਨੇ ਇੱਕੋ ਹੀ ਨੇ। ਮੇਰੀ ਤਾਂ ਪ੍ਰਿੰਕਲ ਨਾਲ ਵੀ ਗੱਲ ਹੁੰਦੀ ਆ, ਹਨੀ ਨਾਲ ਵੀ ਗੱਲ ਹੁੰਦੀ ਆ, ਮੇਰਾ ਤਾਂ ਬਣਦਾ ਹੀ ਨਹੀਂ ਮਤਲਬ ਦੋਨਾਂ ਦੇ ਵਿੱਚ ਜਾ ਕੇ ਨਾ ਉਹਦੇ ਬਾਰੇ ਕੁਝ ਕਹਿਣ ਦਾ, ਨਾ ਉਹਦੇ ਬਾਰੇ ਕੁਝ ਕਹਿਣ ਦਾ, ਨਾ ਮੈਂ ਕਹਿਣਾ ਵਾ। ਜਿੱਦਣ ਬੁਲਾਉਣਗੇ ਸਾਨੂੰ ਅਸੀਂ ਚੱਲ ਜਾਂਗੇ, ਜਿੱਦਣ ਕਹਿਣਗੇ ਕਿ ਭਾਈ ਆਜੋ ਆਪਾਂ ਬਹਿ ਕੇ ਕਰਦੇ ਆ ਸਾਰੇ, ਫੇਰ ਉੱਦਣ ਚੱਲ ਜਾਂਗੇ। ਠੀਕ ਨਹੀਂ? ਇਹ ਕੋਈ ਕੌਮ ਦਾ ਮੁੱਦਾ ਨਹੀਂ ਹੈਗਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਇਹਦੇ ਬਾਰੇ ਵੀ ਬੋਲੋ, ਸਮਝ ਗਏ ਨਾ? ਜਿਹੜਾ ਹਰਪ੍ਰੀਤ ਵਾਲਾ ਮੁੱਦਾ ਵਾ, ਅੰਮ੍ਰਿਤਪਾਲ ਵਾਲਾ ਮੁੱਦਾ, ਉਹ ਕੌਮ ਦਾ ਮੁੱਦਾ ਬਣਾ ਕੇ ਰੱਖਿਆ ਹੋਇਆ ਤੁਸੀਂ, ਉਹ ਇਸ ਕਰਕੇ ਬੋਲਦੇ ਆ ਅਸੀਂ। ਹਨੀ ਤੇ ਪ੍ਰਿੰਕਲ ਵਾਲਾ ਮੁੱਦਾ ਕੌਮ ਦਾ ਮੁੱਦਾ ਨਹੀਂਗਾ, ਉਹ ਇੱਕ ਦੋਸਤਾਂ ਦੀ ਲੜਾਈ ਹੋਈ ਆ ਆਪਸ ਵਿੱਚ। ਮੇਰੀ ਵੀਡੀਓ ਦਿਖਾ ਦੀ ਬਾਈ ਜਿੱਥੇ ਮੈਂ ਉਹਦੀ ਆਪਣੇ, ਮੇਰੀ ਇੱਕ ਵੀ ਵੀਡੀਓ ਦਿਖਾ ਦਿਓ, ਇੱਕ ਵੀ ਵੀਡੀਓ। ਮੈਂ ਕਹਿੰਦਾ, ਮੈਂ ਹੁਣ ਵੀ ਕਹਿੰਦਾ ਪਿਆ ਵਾਂ, ਮੈਂ ਮੇਰੀ ਇੱਕ ਵੀ ਵੀਡੀਓ ਦਿਖਾ ਦਿਓ, ਇੱਕ ਵੀ ਵੀਡੀਓ ਜਿੱਥੇ ਮੈਂ ਹਰਪ੍ਰੀਤ ਦੀ ਵਾਈਫ ਦਾ ਨਾਮ ਲਿਆ ਹੋਵੇ, ਮੇਰੀ ਇੱਕ ਵੀ ਵੀਡੀਓ ਦਿਖਾ ਦਿਓ, ਮੇਰਾ ਇੱਕ ਵੀ ਬਿਆਨ ਦਿਖਾ ਦਿਓ, ਇਹਦੇ ਕਮੈਂਟ ਬਾਕਸ 'ਚ ਹੀ ਮੇਰਾ ਕੱਟ ਕੇ ਵੀਡੀਓ ਪਾ ਦਿਓ। ਠੀਕ ਨਹੀਂ? ਮੈਂ ਤੁਹਾਨੂੰ ਦੱਸ ਦਿੰਦਾ, ਮੈਂ ਕਿਤੇ ਵੀ ਇੱਕ ਇੱਕ ਛੋਟਾ ਜਿਹਾ ਵੀ ਜੇ ਕਿਤੇ ਬਿਆਨ ਦਿੱਤਾ ਹੋਵੇ ਹਰਪ੍ਰੀਤ ਦੀ ਵਾਈਫ ਨੂੰ ਲੈ ਕੇ ਤਾਂ ਮੈਨੂੰ ਦਿਖਾ ਦਿਓ। ਮੈਂ ਨਹੀਂ ਦਿੱਤਾ, ਮੈਂ ਬਿਆਨ ਨਹੀਂ ਦਿੱਤਾ, ਨਾ ਮੈਂ ਦੇਣਾ ਸੀ, ਕਿਉਂ ਸਾਡਾ ਬਣਦਾ ਹੀ ਨਹੀਂ ਹੈਗਾ। ਉਸ ਭੈਣ ਦਾ ਕੋਈ ਕਸੂਰ ਨਹੀਂ ਹੈਗਾ, ਆਪਾਂ ਦਿੱਤਾ ਨਹੀਂ ਉਹਦਾ ਬਿਆਨ। ਮੇਰਾ ਕਿਤੇ ਵੀ ਬਿਆਨ ਦਿਖਾ ਦਿਓ ਕਿ ਹਰਪ੍ਰੀਤ ਦੀ ਵਾਈਫ ਨੂੰ ਲੈ ਕੇ ਮੈਂ ਕਿਤੇ ਕੋਈ ਬਿਆਨ ਦਿੱਤਾ ਹੋਵੇ, ਦਿਖਾ ਦਿਓ ਮੈਨੂੰ। ਠੀਕ ਨਹੀਂ? ਮੈਂ ਹੁਣ ਫੇਰ ਕਹਿੰਦਾ ਤੁਹਾਨੂੰ, ਪਰਸੋਂ ਵੀ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਇੱਕ ਬਟਾਲਵੀ ਬਟਾਲਵੀ ਕਰਕੇ ਹੈਗਾ, ਆ ਗਿਆ ਆ ਨਮੂਨਾ ਹੈਗਾ ਇੱਕ ਲੁਧਿਆਣੇ ਦਾ, ਆਹ ਬਟਾਲਵੀ ਕਰਕੇ ਕੋਈ। ਇਹਨੇ ਨਮੂਨੇ ਨੇ ਨਾ ਜਾ ਕੇ ਪਰਸੋਂ ਜਿੱਦਣ ਪ੍ਰਿੰਕਲ ਤੇ ਹਨੀ ਦੀ ਲੜਾਈ ਹੋਈ ਹੈ, ਇਹਨੇ ਪ੍ਰਿੰਕਲ ਦੀ ਵੀਡੀਓ ਥੱਲੇ ਲਿਖਤਾ, ਕਹਿੰਦਾ ਰਣਜੋਧ ਜੀ ਤੁਹਾਨੂੰ ਫਤਿਹ ਮੀਡੀਆ ਤੇ ਆਪਣੇ ਬਹੁਤ ਉਲਟ ਸੁੱਧ ਬੋਲਿਆ ਵਾ। ਮੈਂ ਇਹਨੂੰ ਓਪਨ ਚੈਲੰਜ ਦਿੱਤਾ, ਇਹਨੂੰ ਥੱਲੇ ਕਮੈਂਟ ਵੀ ਲਿਖਿਆ ਵਾ ਰਿਪਲਾਈ ਚ ਬਟਾਲਵੀ ਨੂੰ। ਮੈਂ ਮੈਂ ਕਿਹਾ ਜੇ ਆਪਣੇ ਪਿਓ ਦਾ ਹੈਗਾ ਵਾ ਤਾਂ ਵੀਡੀਓ ਪ੍ਰੂਫ ਦੇ ਵਿੱਚ ਪਾ ਦੇ, ਪਾ ਦੇ ਜੇ ਹੈਗਾ, ਜੇ ਨਾ ਪਾ ਸਕਿਆ ਤਾਂ ਹਰਾਮ ਦਾ ਹੋਏਗਾ। ਇਹ ਪਿਓ ਦੇ ਪੁੱਤ ਨੇ ਕੀ ਕੀਤਾ, ਕਮੈਂਟ ਡੀਲੀਟ ਕਰ ਗਿਆ ਸਾਰੀ ਵੀਡੀਓ ਨਹੀਂ ਪਾਈ। ਇਹਨੂੰ ਥੱਲੇ ਪ੍ਰਿੰਕਲ ਨੇ ਵੀ ਲਿਖਿਆ ਕਿ ਬਟਾਲਵੀ ਸਾਹਿਬ ਤੇ ਥੱਲੇ ਜੇ ਤੁਸੀਂ ਵੀਡੀਓ ਪਾਓ, ਦਿਖਾਓ ਕਿੱਥੇ ਪ੍ਰੂਫ ਕਿ ਮੇਰੇ ਬਾਰੇ ਰਣਜੋਤ ਨੇ ਬੋਲਿਆ ਵਾ, ਦਿਖਾਓ ਕਿੱਥੇ ਆ ਪ੍ਰੂਫ। ਇਹ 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 ਮੈਸੇਜ ਆਪਣੇ ਕਮੈਂਟ ਡਿਲੀਟ ਕਰਕੇ ਭੱਜ ਗਿਆ ਬਟਾਲਵੀ ਉੱਥੋਂ। ਮੈਂ ਸਕਰੀਨਸ਼ਾਟ ਲਏ ਹੋਏ ਨੇ, ਮੈਂ ਸਕਰੀਨਸ਼ਾਟ ਲਏ ਆ। ਆ ਵੀਡੀਓ ਤੋਂ ਬਾਅਦ ਆ ਮੈਨੂੰ ਰਿਪਲਾਈ ਕਰ ਰਿਹਾ, ਇਹਨੂੰ ਥੱਲੇ ਮੈਂ ਪਾਉਂਗਾ ਕਿ ਹਰਾਮ ਦਿਓ। ਫਿਰ ਹੁਣ ਤੁਸੀਂ ਆਪਣੀ ਵਾਰ ਨੂੰ ਕਿਉਂ ਫਿਰ ਪੋਸਟ ਕਰਦੇ ਭੱਜਦੇ ਕਾਤੇ ਹੁੰਦੇ ਹੋ? ਉਹ ਐਡੇ ਚੁਗਲਖੋਰ ਨੇ, ਐਡੇ ਝੂਠੇ ਨੇ ਇਹ ਬੰਦੇ ਬਾਈ, ਐਡੇ ਝੂਠੇ ਨੇ। ਓਏ ਹੋ ਰੱਬ ਦਾ ਨਾਮ, ਰੱਬ ਮੈਂ ਕਹਿੰਦਾ ਦੱਸੋ, ਇਹ ਲੋਕਾਂ ਨੂੰ ਤਾਂ ਐ ਕਹਿਣਗੇ ਕਿ ਸਾਲੇ ਪਤਾ ਨਹੀਂ ਕਿੱਡੇ ਕੁ ਸੱਚੇ ਹੁੰਦੇ ਨੇ। ਮੈਂ ਕੋਈ ਬਿਆਨ ਵੀ ਨਹੀਂ ਦਿੱਤਾ ਹੈਗਾ ਫਤਿਹ ਮੀਡੀਆ ਤੇ ਆਪਣੇ ਸ਼ਨੀਵਾਰ ਨੂੰ, ਤੇ ਜਾਣ ਕੇ ਸ਼ਨੀਵਾਰ ਨੂੰ ਨਾਲੇ ਸਭ ਨੂੰ ਪਤਾ ਕਿ ਫਤਿਹ ਮੀਡੀਆ ਦੇ ਉੱਪਰ ਜੋਤੀ ਭਾਜੀ ਦਾ ਸ਼ਨੀਵਾਰ ਤੇ ਐਤਵਾਰ ਨੂੰ ਪ੍ਰੋਗਰਾਮ ਹੀ ਨਹੀਂ ਆਉਂਦਾ। ਇਹ ਕਹਿੰਦਾ ਸ਼ਨੀਵਾਰ ਨੂੰ ਹਨੀ ਸੇਠੀ ਨੂੰ ਚੰਗਾ ਕਿਹਾ, ਪ੍ਰਿੰਕਲ ਨੂੰ ਮਾੜਾ ਕਿਹਾ। ਇਹ ਬਟਾਲਵੀ ਨੇ ਜਾ ਕੇ ਉਹਨੇ ਪ੍ਰਿੰਕਲ ਨੂੰ ਕਮੈਂਟ ਲਿਖਿਆ, ਉੱਥੇ ਕਮੈਂਟ ਦਾ ਰਿਪਲਾਈ ਵੀ ਉਹਨੇ ਪ੍ਰਿੰਕਲ ਨੇ ਦਿੱਤਾ ਇਹਨੂੰ, ਕਹਿੰਦਾ ਰਣਜੋਧ ਕਹਿ ਨਹੀਂ ਸਕਦਾ ਇਹ ਗੱਲ। ਮੈਂ ਕਿਹਾ ਬਾਈ ਇਹਨੂੰ, ਉਹਦਾ ਮੈਨੂੰ ਫੋਨ ਵੀ ਆਇਆ, ਮੈਂ ਕਿਹਾ ਇਹਨੂੰ ਇੱਕ ਗੱਲ ਕਹਿਣਾ, ਮੈਂ ਇਹਨੂੰ ਲਿਖਿਆ ਫਿਰ, ਮੈਂ ਕਿਹਾ ਜੇ ਤਾਂ ਆਪਣੇ ਪਿਓ ਦਾ ਹੈਗਾ ਤਾਂ ਵੀਡੀਓ ਪਾ ਦੀ, ਜੇ ਨਾ ਪ੍ਰੂਫ ਰੱਖ ਸਕਿਆ ਫਿਰ ਹਰਾਮ ਦਾ ਹੋਏਗਾ। ਉਹੀ ਗੱਲ ਹੋ ਗਈ, ਇਹ ਹਰਾਮ ਦਾ ਸਾਬਤ ਹੋ ਗਿਆ ਬਾਈ, ਭੱਜ ਗਿਆ ਇਹ ਕਮੈਂਟ ਰੀਡ ਕਰਕੇ ਭੱਜ ਗਿਆ, ਇਹ ਕਮੈਂਟ ਰੀਡ ਕਰਕੇ ਭੱਜ ਗਿਆ ਭਰਾਵਾ। ਐਡਾ ਐਡੇ ਸਾਲਿਆਂ ਦੀ ਇਹਦੀ ਨਹੀਂ ਔਕਾਤ ਆ ਬਾਈ। ਕੀ ਇਹ ਕਰਨਗੇ ਦੱਸ, ਕੀ ਇਹ ਕਰਨਗੇ ਲੋਕ? ਮੈਂ ਹੁਣ ਇਹ ਮੈਨੂੰ ਫੇਰ ਲਿਖ ਰਿਹਾ ਨੂੰ, ਮੈਂ ਥੱਲੇ ਮੈਂ ਸਕਰੀਨਸ਼ਾਟ ਫੇਰ ਪਾ ਦੇਣੀ ਇਹਨੂੰ, ਮੈਂ ਇਹਨੂੰ ਫੇਰ ਪਾ ਦੇਣਾ ਹੁਣ, ਮੈਂ ਇਹਨੂੰ ਫੇਰ ਹੁਣ ਰਿਪਲਾਈ ਦਊਂਗਾ ਥੱਲੇ ਕਮੈਂਟ 'ਚ ਕਿ ਦਿਖਾ ਵੀਡੀਓ ਕਿੱਥੇ ਆ ਸ਼ਨੀਵਾਰ ਦੀ ਮੈਂ ਪਾਈ ਹੋਈ। ਉਹ ਸਾਲੋ ਕੁਛ ਤਾਂ ਸ਼ਰਮ ਕਰ ਲੋ, ਤੁਹਾਡੇ ਪੱਲੇ ਝੂਠ ਹੀ ਰਹਿ ਗਿਆ ਸਾਰਾ ਦਿਨ, ਸਾਰਾ ਦਿਨ ਝੂਠ ਰਹਿ ਗਿਆ। ਐ ਨਹੀਂ ਐ ਰਣਜੋਤ ਦੀ ਤੇ ਪ੍ਰਿੰਕਲ ਨਾਲ ਵਿਗੜਨ ਲੱਗੀ ਜਾਂ ਹਨੀ ਨਾਲ ਵਿਗੜਨ ਲੱਗੀ, ਐ ਨਹੀਂ ਕਰਨ ਲੱਗਿਆ, ਉਹ ਵੀਡੀਓ ਡਿਲੀਟ ਕਰ ਗਿਆ। ਉਹ ਮੈਨੂੰ ਇੱਕ ਗੱਲ ਦੱਸ ਬਟਾਲਵੀ, ਜੇ ਫਤਿਹ ਮੀਡੀਆ ਤੇ ਮੈਂ ਬੋਲਿਆ ਹੁੰਦਾ ਤੇ ਵੀਡੀਓ ਮੈਂ ਕਿਵੇਂ ਡਿਲੀਟ ਕਰ ਸਕਦਾ? ਫਤਿਹ ਮੀਡੀਆ ਵਾਲੀ ਵੀਡੀਓ ਮੈਂ ਕਿਵੇਂ ਡਿਲੀਟ ਕਰ ਸਕਦਾ? ਤੂੰ ਸਕਰੀਨਸ਼ਾਟ ਕਿਉਂ ਨਹੀਂ ਲਿਆ? ਕਿਉਂ ਝੂਠ ਬੋਲਦਾ ਯਾਰ? ਵੀਡੀਓ ਡਿਲੀਟ ਕਰ ਗਿਆ ਕਹਿੰਦਾ।
ਓਏ ਹੋਏ, ਐਡੇ ਝੂਠੇ ਆ। ਓਏ ਲੱਗ ਗਿਆ ਨਾ ਟੀਕਾ, ਬਣ ਗਿਆ ਹਰਾਮ ਦਾ। ਬਸ ਅੱਜ ਤੋਂ ਬਾਅਦ ਇੱਥੇ ਲਿਖ ਲਈ ਨਾਲ ਬਟਾਲਵੀ ਬ੍ਰੈਕਟ ਲਿਖ ਲਈ ਹਰਾਮ ਦਾ। ਤਿੰਨ ਜਾਣੇ ਬਣ ਗਏ ਤੁਸੀਂ, ਤਿੰਨ ਜਾਣੇ। ਇੱਕ ਉਹ ਸਮਰਾਲੇ ਵਾਲਾ, ਦੂਜਾ ਤੂੰ ਤੇ ਤੀਜਾ ਉਹ ਫਗਵਾੜੇ ਵਾਲਾ। ਤਿੰਨ ਬਣ ਗਏ ਹਰਾਮ ਦੇ। ਚੌਥਾ ਇੱਕ ਹੈਗਾ ਲੁਧਿਆਣੇ ਵਾਲਾ ਵੀ, ਉਹ ਵੀ ਹਰਾਮ ਦਾ ਹੀ ਬਣਿਆ ਹੋਇਆ, ਪਹਿਲਾਂ ਅੱਗੇ ਚੈਲੰਜ ਦੇ ਕੇ ਭੱਜਿਆ ਹੋਇਆ। ਲੱਖ ਦੀ ਲਾਹਨਤ ਸਾਲੋ ਤੁਹਾਡੇ ਤੇ। ਐਡੇ ਚੁਗਲਖੋਰ ਨੇ ਯਾਰ, ਐਡੇ ਚੁਗਲਖੋਰ ਨੇ, ਝੂਠ ਹੀ ਲਿਖੀ ਜਾਂਦੇ ਨੇ। ਇੱਕ ਗੱਲ ਹੋਰ ਬਾਈ ਸੱਚ, ਜਿਹੜੇ ਬੰਦਿਆਂ ਨੇ ਆਪਣੀ ਆਈਡੀ ਲੌਕ ਕਰ ਲਈ ਆ, ਅੱਜ ਉਹ ਬਲੌਕ ਹੋ ਜਾਣੇ ਆ ਹੁਣੇ ਪੰਜਾਂ ਮਿੰਟਾਂ ਬਾਅਦ। ਜਿਹੜੇ ਬੰਦੇ ਦੀ ਆਈਡੀ ਲੌਕਡ ਹੋ ਗਈ ਆ, ਸਭ ਨੂੰ ਪਤਾ ਮੈਂ ਕਿਹਦੀ ਗੱਲ ਕਰ ਰਿਹਾ। ਜਿਹੜੇ ਇੱਥੇ ਸਭ ਤੋਂ ਵੱਧ ਜਿਹੜਾ ਕਮੈਂਟ ਲਿਖਦਾ ਵਾ ਆਪਣੇ, ਤੂੰ ਆਏ ਆ ਫਲਾਣਾ ਵਾ ਧਮਕਾ, ਮੈਂ ਨਾਂ ਲੈ ਕੇ ਹਨਾ ਹੁਣ ਮੂੰਹ ਨਹੀਂ ਗੰਦਾ ਕਰਨਾ ਆਪਣਾ। ਉਹਨੂੰ ਆ ਵੀਡੀਓ ਕੱਟਣ ਤੋਂ ਬਾਅਦ ਬਲੌਕ, ਸਿੱਧਾ ਬਲੌਕ। ਜਿਹੜਾ ਬੰਦਾ ਆਪਣੀ ਆਈਡੀ ਓਪਨ ਨਹੀਂ ਰੱਖ ਸਕਦਾ, ਉਹ ਸਿੱਧਾ ਬਲੌਕ ਕਰਨਾ ਵਾ ਬਸ। ਤੂੰ ਵੀਡੀਓ ਦਿਖਾ ਦੇ ਕਿੱਥੇ ਪਾਈ ਆ, ਮੈਂ ਵੀਡੀਓ ਦਿਖਾ ਕਿੱਥੇ ਪਾਈ ਆ ਹਰਾਮ ਦੇ ਆ। ਉਹ ਹਰਾਮ ਦੇ ਸਾਬਤ ਕਰਤਾ। ਉਹ ਲੌਕ ਕੀਤੀ ਹੋਈ ਆ, ਮੈਂ ਸਕਰੀਨਸ਼ਾਟ ਲਿਆ ਹੋਇਆ ਵਾ ਤੇਰਾ, ਤੇਰੀ ਲੌਕ ਆ ਵੀਡੀਓ, ਹੁਣ ਵੀ ਚੈੱਕ ਕਰ ਲੈਣਾ ਮੈਂ ਉੱਪਰ। ਹੁਣ ਵੀ ਮੈਂ ਤੈਨੂੰ ਦੱਸਤੀ ਗੱਲ, ਮੈਂ ਸਕਰੀਨਸ਼ਾਟ ਲੈ ਕੇ ਟਾਈਮ ਉਹਦੇ ਸਕਰੀਨਸ਼ਾਟ ਦੇ ਵਿੱਚ ਟਾਈਮ ਤੇ ਡੇਟ ਨੋਟ ਹੋ ਜਾਣੀ ਆ ਸਕਰੀਨਸ਼ਾਟ 'ਚ। ਮੈਂ।